ਨੇ ਸਮੈਕ ਨੇ ਜਦ ਤੱਕ ਕਹਿੰਦੇ ਖਤਮ ਕਰ ਦਾਂਗੇ ਵੀ ਅਸੀਂ ਸਮੈਕ ਆਉਣ ਨਹੀਂ ਦੇਵਾਂਗੇ ਪਿੰਡਾਂ 'ਚ। ਹੁਣ ਇਹਨਾਂ ਨੇ ਜਮੀ ਸਾਡੀ ਬਰਬਾਦੀ ਕਰਤੀ।
ਪੰਚਾਇਤ ਨੂੰ ਪਤਾ, ਸਾਡੇ ਸਾਰੇ ਪਿੰਡ ਨੂੰ ਪਤਾ ਵੀ ਇਦਾਂ ਦੇ ਹਾਲਾਤ ਨੇ ਇਹਦੇ ਬੱਚੇ ਦੇ ਹੋਏ ਵੇ, ਪਰ ਕਿਸੇ ਨੇ ਇਹਦੀ ਸਾਰ ਨਹੀਂ ਲਿੱਤੀ।
ਜੇ ਬਾਹਰ ਨਿਕਲਦਾ ਨਸ਼ਾ ਕਰੂਗਾ, ਲੋਕਾਂ ਸਮਾਨ ਚੱਕੂਗਾ, ਵੇਚੂਗਾ, ਉਹਦੇ ਲਈ ਫਿਰ ਜਿਹੜੇ ਪੈਸੇ ਬਣਨਗੇ ਫਿਰ ਨਸ਼ਾ ਕਰੂਗਾ, ਲੋਕਾਂ ਦੇ ਲਾਂਭੇ ਆਉਣਗੇ, ਲੋਕ ਇਹਨੂੰ ਕੁੱਟਣਗੇ, ਮਾਰਨਗੇ। ਉਹਦਾ ਕਾਰਨ ਕੀ ਹੈ? ਇਹਦੀ ਮਾਂ ਇਕੱਲੀ ਆ ਘਰ ਦੇ ਵਿੱਚ, ਉਹ ਮੰਨਣ ਲਈ ਮਜਬੂਰ ਹੋ ਗਈ ਵੀ ਮੈਂ ਲੋਕਾਂ ਦੇ ਲਾਂਭੇ ਕਿਵੇਂ ਸਹਾਂਗੀ, ਕਿਵੇਂ ਮੈਂ ਲੋਕਾਂ ਦੇ ਪੈਸੇ ਮੋੜਾਂ।
ਇੱਕ ਦੋ ਨੂੰ ਮੈਂ ਕਿਹਾ ਵੀ ਆ, ਕਹਿੰਦੇ ਪੈਸੇ ਲਿਆਓ ਵੀ ਇੱਕ ਮਹੀਨੇ ਵਾਸਤੇ 10,000 ਰੁਪਇਆ ਲੱਗੂਗਾ, ਅਸੀਂ ਫਿਰ ਦਾਖਲ ਕਰ ਦਾਂਗੇ।
4 ਹਫ਼ਤੇ ਕਿੱਥੇ ਜੀ, 4 ਸਾਲ ਚ ਨਹੀਂ ਹੋਏ ਉਹਨਾਂ ਤੇ ਤਾਂ ਸਮੇਂ ਵੱਧ ਕੇ ਦੁੱਗਣੇ ਹੋ ਗਏ ਨਸ਼ੇ। ਸਾਡੇ ਪਿੰਡ ਦੇ ਵਿੱਚ ਮੈਂ 60-70 ਬੱਚੇ ਇਹੋ ਜਿਹੇ ਨੇ ਜਿਹੜੇ ਮਤਲਬ ਫੁੱਲ ਨਸ਼ਾ ਕਰਦੇ ਨੇ ਜੀ, ਔਰ ਹਰ ਮਹੀਨੇ 2 ਮਹੀਨੇ ਬਾਅਦ ਇੱਕ ਮਰ ਜਾਂਦਾ ਜੀ ਬੱਚਾ।
ਹਰ ਇੱਕ ਪ੍ਰਸ਼ਾਸਨ ਨੂੰ ਵੀ ਪਤਾ, ਲੀਡਰਾਂ ਨੂੰ ਵੀ ਪਤਾ, ਕੋਈ ਇਹਦੇ ਵੱਲ ਕੋਈ ਕਦਮ ਨਹੀਂ ਚੱਕ ਰਿਹਾ ਵੀ ਨਸ਼ੇ ਨੂੰ ਰੋਕਣਾ ਕਿਵੇਂ ਆ ਅਸੀਂ।
ਸਰਕਾਰ ਵਾਲਿਆਂ ਨੇ ਕੁਛ ਨਹੀਂ ਕਰਿਆ ਵੀਰ ਜੀ, ਉਹ ਤਾਂ ਬਸ ਕਿਆ ਕਰੀਏ, ਜ਼ਿਆਦਾ ਦੁਖੀ ਕਰਦਾ ਵੀਰ ਜੀ ਸਾਨੂੰ। ਕੋਈ ਆਇਆ ਤਾਂ ਹੈ ਨਹੀਂ, ਨਾ ਕੋਈ ਕੈਪਟਨ ਆਇਆ, ਨਾ ਕੋਈ ਹੋਰ ਆਇਆ। ਜੋ ਫਿਰ ਹੁਣ ਕਿਆ ਕਰਨ ਦੇ, ਬੰਨਣਾ ਹੀ ਪੈਣਾ ਸੀ ਮੈਨੂੰ ਤਾਂ।
ਕਾਰਨ ਬਣਿਆ ਬੰਨਣ ਦਾ?
ਬਸ ਆਏ ਨੇ ਸਮੈਕ ਨੇ, ਜਦ ਤੱਕ ਕਹਿੰਦੇ ਖਤਮ ਕਰ ਦਾਂਗੇ ਵੀ ਅਸੀਂ ਸਮੈਕ ਆਉਣ ਨਹੀਂ ਦੇਵਾਂਗੇ ਪਿੰਡਾਂ 'ਚ। ਹੁਣ ਇਹਨਾਂ ਨੇ ਜਮੀ ਸਾਡੀ ਬਰਬਾਦੀ ਕਰਤੀ। ਹਾਂਜੀ।
ਕੀ ਕੀ ਨਸ਼ੇ ਕਰਦਾ ਹੈ?
ਸਮੈਕੇ ਪੀਤੀਆਂ ਤਾਂ ਮੁੰਡਿਆਂ ਨਾਲ ਰਲ ਕੇ। ਹਾਂਜੀ। ਸਰਕਾਰ ਨੂੰ ਹੁਣ ਕਿਆ ਕਰੀਏ, ਜਦ ਤਾਂ ਵੋਟਾਂ ਲੈਣ ਆਉਂਦੇ ਸੀ, ਹੁਣ ਕਿਆ ਕਰੀਏ, ਹੁਣ ਕਿੱਥੇ ਕਿੱਥੇ ਸਾਨੂੰ।
ਨਸ਼ਾ ਛਡਾਊ ਕੇਂਦਰ ਵੀ ਸਰਕਾਰ ਨੇ ਖੋਲ੍ਹਿਆ।
ਨਹੀਂ ਨਹੀਂ ਜੀ, ਉਹ ਨਹੀਂ ਕਰਦੇ ਹੈਗੇ ਕੁਛ ਵੀ, ਉਹ ਤਾਂ ਪੈਸੇ ਭਾਲਦੇ ਨੇ।
ਅੱਛਾ ਜੀ।
ਹਾਂਜੀ। ਇੱਕ ਦੋ ਨੂੰ ਮੈਂ ਕਿਹਾ ਵੀ ਆ, ਕਹਿੰਦੇ ਪੈਸੇ ਲਿਆਓ ਵੀ ਇੱਕ ਮਹੀਨੇ ਵਾਸਤੇ 10,000 ਰੁਪਇਆ ਲੱਗੂਗਾ, ਅਸੀਂ ਫਿਰ ਦਾਖਲ ਕਰ ਦਾਂਗੇ।
ਅੱਛਾ।
ਹਾਂਜੀ। ਮੈਂ ਕਿਹਾ ਵੀ ਆਪਣੇ ਦੇ ਕੋਲ ਤਾਂ ਪੈਸਾ 1 ਰੁਪਈਆ ਨਹੀਂ ਹੈਗਾ, ਮੇਰੇ ਕੋਲ ਤਾਂ ਆਪਾਂ ਤਾਂ ਮੇਰੇ ਘਰ ਵਾਲਾ ਨਹੀਂ ਹੈਗਾ 3 ਸਾਲ, ਮੇਰੇ ਇੱਕ ਮੁੰਡਾ ਦੋ ਗੁੱਡੀਆਂ ਨੇ।
ਕਮਾਈ ਦਾ ਸਾਧਨ ਕੀ ਹੈ ਫਿਰ?
ਬਸ ਮੈਂ ਆਪਣੇ ਪੋਚੇ ਲਾ ਕੇ ਉਹਨੇ ਗੋਹਾ ਕੂੜਾ ਕਰਦੀ ਹਾਂ। ਹੁਣ ਮੈਂ ਛੱਡਤਾ, ਹੁਣ ਮੇਰੀ ਬੱਸ ਆ। ਮੈਂ ਕਿਹਾ ਹੁਣ ਨਹੀਂ ਆਪਾਂ ਕਰ ਸਕਦੇ ਹੈਗੇ। ਮੈਂ ਪਹਿਲਾਂ ਆਪਣੀ ਦੇਹ ਤੇ ਨਹੀਂ ਔਖੀ ਹੋਈ ਪਈ ਹਾਂ, ਮੈਂ ਗਾਹਾਂ ਕੀ ਕਰਨ ਨਿਆਣਿਆਂ ਦਾ ਫਿਰ।
ਇਹਨੂੰ ਕਿਵੇਂ ਸਾਂਭਦੇ ਰੋਟੀ ਪਾਣੀ ਦਾ?
ਰੋਟੀ ਪਾਣੀ ਹੁਣ ਫਿਰ ਲਿਆਉਣੇ, ਆਟਾ ਮਿਲ ਜਾਂਦਾ ਆਪਾਂ ਨੂੰ ਇੱਥੇ, ਰਾਸ਼ਨ ਸਾਰ ਲਈਦਾ 1-2 ਮਹੀਨੇ। ਸਰਕਾਰ ਵਾਲਿਆਂ ਨੇ ਕੁਛ ਨਹੀਂ ਕਰਿਆ ਵੀਰ ਜੀ, ਉਹ ਤਾਂ ਬਸ ਖਾਣ ਕੁੱਤੀ ਸਰਕਾਰ ਆ।
ਆਇਆ ਨਹੀਂ ਸਾਰ ਲੈ?
ਨਾ ਨਾ, ਕੋਈ ਵੀ ਨਹੀਂ ਆਇਆ ਹੈਗਾ। ਆ ਹੁਣ ਇੱਥੇ ਸਾਡੇ ਘਰ ਆਇਆ ਤੀ, ਕਹਿੰਦੇ ਸੀ ਕਰਜ਼ੇ ਮਾਫ ਕਰਨੇ ਨੇ, ਜਿਨ੍ਹਾਂ ਦੇ ਹੈਗੇ ਨੇ ਜ਼ਿਮੀਂਦਾਰਾਂ ਦੇ ਕਰਜ਼ੇ ਮਾਫ ਕਰਤੇ, ਜਿਹਨੇ ਸਾਡੇ ਗਰੀਬ ਵਰਗਿਆਂ ਨੇ ਲਏ ਹੋਣੇ ਉਹ ਵੀ ਮਾਫ ਕਰਤੇ। ਕਿਸੇ ਦੂਏ ਬੰਦੇ ਦਾ ਨਹੀਂ ਦੇਖਿਆ ਹੈਗਾ ਵੀ ਉਹ ਵੀ ਵਿਚਾਰਾ ਭੁੱਖਾ ਮਰਦਾ ਦੇਖ ਲਈਏ।
ਤੁਹਾਡਾ ਕੱਲਾ ਕੱਲਾ ਬੇਟਾ, ਤੁਸੀਂ ਇਹਨੂੰ ਬਾਹਰ ਬੰਨਿਆ। ਲੋਕ ਤਾਂ ਜਾਨਵਰਾਂ ਨੂੰ ਵੀ ਅੰਦਰ ਵਾੜਦੇ ਨੇ, ਕੀ ਕਾਰਨ?
ਹੁਣ ਕਿਆ ਕਰੀਏ, ਇਹ ਉਲਾਂਭੇ ਲੈ ਕੇ ਆਉਂਦਾ ਵੀਰ ਜੀ, ਅਗਲਾ ਫਿਰ ਸੱਟ ਪੇਟ ਮਾਰੂਗਾ। ਇੱਕ ਵਾਰ ਕੁੱਟਿਆ ਵੀ ਤਾਂ ਅਸੀਂ, ਅੱਧੀ ਰਾਤ ਜਾ ਕੇ ਲੈ ਕੇ ਆਉਂਦਾ, ਫਿਰ ਕੋਠਿਆਂ ਤੇ ਘੁੰਮਦਾ ਸੀ, ਅਗਲਾ ਤਾਂ ਚੋਰ ਕਹਿੰਦਾ ਫਿਰ। ਫਿਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੱਥੇ ਫਿਰ।
ਨਸ਼ੇ ਕਰਨ ਜਾਂਦਾ?
ਹਾਂਜੀ, ਨਸ਼ੇ ਕਰਕੇ ਹੀ।
ਹੁਣ ਸਾਡੇ ਤਾਂ ਬੁਰੀ ਹਾਲਤ ਬਾਹਲੀ ਆ। ਹੱਥ ਜੋੜ ਕੇ ਬੇਨਤੀ ਹੈ, ਜੇ ਮਾੜਾ ਮੋਟਾ ਤੁਸੀਂ ਕਿਤੇ ਦਾਖਲ ਕਰਾ ਦਿਓ ਮੈਨੂੰ।
ਹਲਕੇ ਦਾ ਕੋਈ ਐਮਐਲਏ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਸਾਰ ਲੈਣ ਪਹੁੰਚਿਆ ਤੁਹਾਡੇ ਘਰ?
ਕੋਈ ਵੀ ਨਹੀਂ ਆਇਆ। ਨਾ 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 ਨਾ, ਕੋਈ ਨਹੀਂ ਇੱਥੇ ਆ ਕੇ ਪਹੁੰਚੇ, ਸਾਡੇ ਤੱਕ ਤਾਂ ਕੋਈ ਆਉਂਦਾ ਹੀ ਨਹੀਂ ਹੈਗਾ। ਬਸ ਇਹਨੂੰ ਤੁਸੀਂ ਆਰਾਮ ਕਰ ਦਿਓ ਜੀ, ਹੋਰ ਕੋਈ ਮੇਰੀ ਮੰਗ ਨਹੀਂ। ਇੱਕ ਵਾਰ ਛੱਤ ਬਦਲ ਦਿਓ, ਬਸ ਦੋ ਕੰਮ ਨੇ ਮੇਰੇ ਤਾਂ, ਹੱਥ ਜੋੜ ਕੇ ਹੀ ਬੇਨਤੀ ਆ।
ਦੇਖੋ ਜੀ, ਪਤਾ ਸਭ ਨੂੰ ਹੈ, ਪਰ ਸਾਰੇ ਅਣਗੌਲੀਆਂ ਕਰਦੇ ਨੇ ਗੱਲ ਨੂੰ। ਪੰਚਾਇਤ ਨੂੰ ਪਤਾ ਹੈ, ਸਾਡੇ ਸਾਰੇ ਪਿੰਡ ਨੂੰ ਪਤਾ ਵੀ ਇੱਦਾਂ ਦੇ ਹਾਲਾਤ ਨੇ ਇਹਦੇ ਬੱਚੇ ਦੇ ਹੋਏ ਵੇ, ਪਰ ਕਿਸੇ ਨੇ ਇਹਦੀ
ਠੀਕ ਜਿਹੜੇ ਹਾਲਤ ਹੁਣ ਸੰਗਲ ਲਾ ਲਾ ਕੇ ਘਰ ਘਰ ਨਿਆਣੇ ਬੰਨਣੇ ਪੈ ਰਹੇ ਨੇ, ਜਾਂ ਘੱਟੋ ਘੱਟ ਸਾਡੇ ਜੇ ਸਿਹਾਲੇ ਦੀ ਉਹ ਗੱਲ ਕਰੀਏ ਤਾਂ 7-8 ਬੰਦੇ ਜਿਹੜੇ ਹੈਗੇ ਨੇ ਜਿਹੜੇ ਆ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਹਰ ਟਾਈਮ ਰਹਿੰਦੇ ਨੇ, ਜਾਂ ਉਹਨਾਂ ਨੂੰ 10 ਨੂੰ ਲਿਆਉਂਦੇ, 10 ਨੂੰ ਛੱਡਿਆ ਉਹਨਾਂ। ਆਹ ਹਾਲਾਤ ਘਰਾਂ ਦੇ ਬਣੇ ਹੋਏ ਨੇ, ਮੋਹ ਵੀ ਭੰਗ ਹੋਇਆ।
ਇਸ ਬੱਚੇ ਨੂੰ ਕਿਉਂ ਨਹੀਂ ਕਿਸੇ ਸੰਸਥਾ ਜਾਂ ਸਰਕਾਰ ਨੇ ਨਸ਼ਾ ਛਡਾਉਣ ਲਈ ਕਿਹਾ?
ਵਹਿਮ ਆ ਜੀ, ਇਹ ਤਾਂ ਘਰ ਘਰ ਜਾ ਕੇ ਵੀ ਆਏ ਨੇ, ਫੇਰੇ ਵੀ ਨੇ, ਗੱਲ ਵੀ ਕਰੀ ਆ, ਉਹ ਕਹਿੰਦੇ ਵੀ ਨਹੀਂ ਹਜੇ ਹੈ ਨਹੀਂ। ਕੋਈ ਕਾਰਨ ਕੀ ਆ ਵੀ ਪਰਿਵਾਰ ਗਰੀਬ ਆ, ਜੇ ਕਿਤੇ ਗਈ ਵੀ ਆ ਤਾਂ ਇਹ ਤੋਂ ਪੈਸੇ ਲੱਤੇ ਗਏ ਨੇ, ਇਹਨੇ ਆਪਣਾ ਟੈਲੀਵਿਜ਼ਨ ਵੇਚ ਕੇ ਪੈਸੇ ਦਿੱਤੇ ਨੇ, ਉਹਦੇ ਕਰਕੇ ਫਿਰ ਆਦਮੀ ਜਾਊ ਕਿੱਥੇ? ਰੋਟੀ ਇਹਨਾਂ ਦੀ ਚੱਲਦੀ ਨਹੀਂ, ਸਿਰ 'ਤੇ ਛੱਤ ਨਹੀਂ। 1.5 ਲੱਖ ਰੁਪਏ ਦੀ ਗੱਲ ਕਰਦੀ ਆ ਵੀ ਮਕਾਨ ਨੂੰ ਦਿੰਦੇ ਨੇ। ਤੁਸੀਂ ਆਹ ਬਰਸਾਤ ਪੈਂਦੀ ਆ, ਤੁਸੀਂ ਦੇਖ ਲਿਓ, ਟੀਨ ਦੀ ਛੱਤ ਬਣੀ ਹੋਈ ਆ ਇਹਨਾਂ ਦੇ ਉੱਪਰ ਅਤੇ ਸਾਰੀ ਚੋਂਦੀ ਆ, ਕੱਚਾ ਆਹ ਛੋਟਾ ਜਿਹਾ ਵਿਹੜਾ, ਇੱਕ ਕਮਰਾ ਪਾਉਣ ਨੂੰ ਸਰਕਾਰ ਹਮਾਇਤ ਨਹੀਂ ਕਰ ਰਹੀ ਅਤੇ ਸਰਕਾਰ ਤੋਂ ਆਪਾਂ ਭਾਲਦੇ ਕੀ ਆ?
ਪਿੰਡ ਵੱਲੋਂ ਇਸ ਬੱਚੇ ਦਾ ਕਿਉਂ ਨਹੀਂ ਕੋਈ ਹੱਲ ਕੀਤਾ ਗਿਆ?
ਬਿਲਕੁਲ ਅਸੀਂ ਪਹਿਲਾਂ ਗੱਲ ਕਰਾਂਗੇ, ਪੰਚਾਇਤ ਨਾਲ ਗੱਲ ਕਰਾਂਗੇ, ਉਹ ਵੀ ਹੰਬਲਾ ਮਾਰੂਗੀ। ਆਪਾਂ ਵੈਸੇ ਵੀ ਟੂਰਨਾਮੈਂਟ ਕਰਾਉਂਦੇ ਹਾਂ, ਖੇਡਾਂ ਕਰਾਉਂਦੇ ਹਾਂ, ਪਿੰਡ 'ਚ ਮੇਲੇ ਕਰਾਉਂਦੇ ਹਾਂ ਜੀ, ਉਹਦੇ ਲਈ ਪਿੰਡ 'ਚ ਫੰਡ ਇਕੱਠਾ ਕਰਦੇ ਹਾਂ, 7-7, 8-8 ਲੱਖ ਆਪਾਂ ਫੰਡ ਇਕੱਠਾ ਕਰ ਲੈਂਦੇ ਹਾਂ ਅਤੇ ਉਹ ਕਰਾਉਂਦੇ ਹਾਂ। ਇਸ ਕਰਕੇ ਕਹਿੰਦੇ ਹਾਂ ਵੀ ਇਹ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਜ਼ਰੂਰਤਮੰਦ ਲੋਕ ਨੇ, ਉਹਨਾਂ ਲਈ ਵੀ ਸਾਨੂੰ ਸੋਚਣ ਦੀ ਲੋੜ ਆ, ਜਾਗਣ ਦੀ ਲੋੜ ਆ। ਇਹੀ ਸਾਡੇ ਸੱਚੇ ਮੇਲੇ ਨੇ, ਇਹੀ ਸਾਡੇ ਟੂਰਨਾਮੈਂਟ ਨੇ ਅਤੇ ਇਹੀ ਰੱਬ ਨੂੰ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ ਵੀ ਇਸ ਬੱਚੇ ਦਾ ਇਲਾਜ ਹੋਵੇ, ਜਿਹੜਾ ਕਿ ਆਪਣੀ ਮਾਂ ਨੂੰ ਸਾਂਭ ਸਕੇ, ਜਾਂ ਇੱਕ ਇਹਨਾਂ ਦਾ ਜਿਹੜਾ ਇੱਕ ਕਮਰਾ ਖੜ੍ਹਾ ਕਰਿਆ ਇਹਦੇ ਉੱਤੇ ਲੈਂਟਰ ਹੀ ਪੈ ਜਾਵੇ, ਹੋਰ ਕੁਛ ਨਹੀਂ ਚਾਹੀਦਾ, ਇੰਨੀ ਬਹੁਤ ਆ।